ਹਾਂਜੀ ਬਈ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਘੈਂਟ ਹੋਵੋਗੇ। ਤੁਹਾਡੇ ਲਈ ਆਪਾਂ ਇੱਕ ਹੋਰ ਫਨੀ ਕਮੈਂਟਸ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਵੀਡੀਓ ਨੂੰ ਪੂਰਾ ਦੇਖਿਓ ਤੇ ਇੰਜੋਏ ਕਰਿਓ। ਹਾਂਜੀ ਬਈ, ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਆਪਾਂ ਵੀਡੀਓ ਦਾ ਕਮੈਂਟ ਪੜ੍ਹਦੇ ਹਾਂ। ਕਮੈਂਟ ਬਹੁਤ ਫਨੀ ਹੋਣ ਵਾਲੇ ਆ। ਮਿਰਗੀ ਕਾ ਦੌਰਾ।
ਨਾ, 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 ਨਾ।
ਮੁਰਗੇ ਕਾ ਦੌਰਾ। Michael Jackson.
ਨਾ, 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 ਨਾ।
Chemical reaction. Dance.
ਨਾ, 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 ਨਾ।
ਵਾਈਬ੍ਰੇਟਰ। ਬਾਈ, ਇਹ ਤੁਸੀਂ ਵੀਡੀਓ ਦੇਖੋ ਤੇ ਬਾਈ ਦੀ ਬਦਮਾਸ਼ੀ ਚੈੱਕ ਕਰਿਓ ਮਾੜੀ ਕੁ।
ਆ ਜਿਹੜੇ ਖਾ ਖਾ ਬਰਗਰ ਤੇਰੇ ਨੇ ਚਰਬੀ ਚੜ੍ਹਦੀ ਨੀ ਨਾ, ਮਹਿੰਗੇ ਮਹਿੰਗੇ ਹੋਟਲਾਂ ਤੇ ਬਰਗਰ ਖਾਣਾ ਜਿਹੜੇ, ਤੇਰੀ ਲੱਤ ਬਾਂਹ ਭੰਨਦਾ।
ਬਰਗਰ।
ਨਾ, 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 ਨਾ।
ਬਲਗਰ।
ਤੇ ਮੈਂ ਆ ਜਾ ਕਰ, ਕੱਢਦਾ ਤੇਰੇ ਬਰਗਰ, ਆ ਜਾ। ਵੇਖੀਂ ਤੇਰੇ ਕਰਦਾ ਪੁੱਠੇ ਹੋ ਹੋ, ਵੇਖੀਂ ਨਿਕਲਦੇ, ਆ ਜਾ ਕਰ।
ਤੂੰ ਹਟੀ ਨਾ ਜਿੰਨਾ ਚਿਰ ਤੈਨੂੰ ਪਾਗਲਖਾਨੇ ਵਾਲੇ ਚੱਕ ਕੇ ਨਹੀਂ ਲੈ ਕੇ ਜਾਂਦੇ।
गजब बेइज्जती है।
ਆ ਜਿਹੜੇ ਖਾ ਖਾ ਬਰਗਰ ਤੇਰੇ ਨੇ ਚਰਬੀ ਚੜ੍ਹਦੀ ਨੀ ਨਾ, ਮਹਿੰਗੇ ਮਹਿੰਗੇ ਹੋਟਲਾਂ ਤੇ ਬਰਗਰ ਖਾਣਾ ਜਿਹੜੇ, ਤੇਰੀ ਲੱਤ ਬਾਂਹ ਭੰਨਦਾ ਤੇਰੀ ਮੈਂ, ਆ ਜਾ ਕਰ, ਕੱਢਦਾ ਤੇਰੇ ਬਰਗਰ, ਆ ਜਾ।
ਜੇ ਤੇਰੀ ਕਿਸੇ ਨੇ ਲੱਤ ਭੰਨਤੀ, ਮੂਤਣੋਂ ਵੀ ਜਾਏਗਾ। ਬਾਈ, ਹੁਣ ਤੁਸੀਂ ਆਹ ਵੀਡੀਓ ਦੇਖਿਓ ਤੇ ਮੈਡਮ ਦਾ ਤੁਸੀਂ ਹੇਅਰ ਸਟਾਈਲ ਚੈੱਕ ਕਰਿਓ।
ਹੱਥਾਂ ਵਿੱਚ ਹੱਥ ਹੋਣਗੇ, ਵੀਣੀ ਵਿੱਚ ਕੰਗਣਾ ਨੀ।
ਪਫ।
ਨਾ, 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 ਨਾ।
ਚਾਹ ਦਾ ਕੱਪ।
बात तो सही है।
ਬੜੀ ਅਮੇਜ਼ਿੰਗ ਹੋਣੀ ਸਾਡੀ ਲਵ ਸਟੋਰੀ ਆ, ਡੇਟ ਤੇ ਲੈ ਜਾਣਾ।
ਇੱਕ ਨਵੀਂ ਆਈਟਮ। ਨਾਲੇ ਪਫ ਤਾਂ ਐਂ ਕੀਤਾ ਜਿਵੇਂ ਸਿਰ ਤੇ ਗੜਵੀਂ ਮੂਧੀ ਮਾਰੀ ਹੋਵੇ। ਬਾਈ, ਤੁਸੀਂ ਆਂਟੀ ਦੀ ਵੀਡੀਓ ਚੈੱਕ ਕਰਿਓ, ਨਾਲੇ ਜਿਹਦੀ ਵੀ ਕਿਤਾਬ ਆ ਕੇ ਲੈ ਜਾਓ ਆਂਟੀ ਤੋਂ।
ਭੁੱਲ ਜਾ ਕਿਤਾਬ ਕੋਈ ਆਪਣੀ, ਕੱਲ੍ਹ ਆ ਜਾਵੀਂ ਬਹਾਨਾ ਲਾ ਕੇ ਲੈਣ ਵਾਸਤੇ।
ਆਂਟੀ, ਮੈਂ ਨਹੀਂ ਆਉਂਦਾ, ਮੇਰਾ ਬਾਪੂ ਕਿਤਾਬ ਲੈਣ ਆਊਗਾ।
अरे, कहना क्या चाहते हो?
ਭੁੱਲ ਜਾ ਕਿਤਾਬ ਕੋਈ ਆਪਣੀ, ਕੱਲ੍ਹ ਆ ਜਾਵੀਂ ਬਹਾਨਾ ਲਾ ਕੇ ਲੈਣ ਵਾਸਤੇ।
ਆਂਟੀ ਧਰਮਰਾਜ ਨੂੰ ਟੈਗ ਕਰਕੇ ਵੀਡੀਓ ਪਾਣੀ ਸੀ।
बात तो सही है।
ਭੁੱਲ ਜਾ ਕਿਤਾਬ ਕੋਈ ਆਪਣੀ, ਕੱਲ੍ਹ ਆ ਜਾਵੀਂ ਬਹਾਨਾ ਲਾ ਕੇ ਲੈਣ ਵਾਸਤੇ।
ਆਂਟੀ ਦਾ ਕਮੇਟੀ ਵਾਲਾ ਰਜਿਸਟਰ ਲੱਗਦਾ ਮੈਨੂੰ ਤਾਂ। ਹਾਂਜੀ ਬਈ, ਵੀਡੀਓ ਕਿਵੇਂ ਲੱਗੀ ਤੇ ਕਮੈਂਟ ਕਰਕੇ ਦੱਸਿਓ। ਨਾਲੇ ਹੁਣ ਤੁਸੀਂ ਅਗਲੀ ਵੀਡੀਓ ਦੇਖਿਓ। ਹੁਣ ਬਈ ਤੁਸੀਂ ਆਂਟੀ ਦੀ ਵੀਡੀਓ ਦੇਖਿਓ ਤੇ ਸ਼ਾਇਰੀ ਚੈੱਕ ਕਰਿਓ ਆਂਟੀ ਦੀ।
ਜੇ ਕੋਈ ਪਿਆਰ ਨਾਲ ਸੱਦੇ, ਅਸੀਂ ਆਵਾਂਗੇ ਜ਼ਰੂਰ। ਉਹ ਥਾਂ ਈ ਮਰ ਜਾਵੇ ਜਿਹੜਾ ਸੱਦੇ ਤੋਂ ਨਾ ਆਵੇ।
बुलाती है मगर जाने का नहीं।
गजब बेइज्जती है।
ਉਹ ਥਾਂ ਈ ਮਰ ਜਾਵੇ ਜਿਹੜਾ ਸੱਦੇ ਤੋਂ ਨਾ ਆਵੇ। ਜਿਉਂਦੇ ਰਹੇ ਤਾਂ ਮਿਲਾਂਗੇ ਰੱਖ ਵਾਰੀ, ਮਰ ਗਏ ਤਾਂ ਯਾਦ ਨਾ ਕਰੀਂ।
ਲੱਗਦਾ ਗੁਆਂਢੀਆਂ ਨੇ ਵਿਆਹ ਦਾ ਕਾਰਡ ਨਹੀਂ ਦਿੱਤਾ।
ਜੇ ਕੋਈ ਪਿਆਰ ਨਾਲ ਸੱਦੇ, ਅਸੀਂ ਆਵਾਂਗੇ ਜ਼ਰੂਰ। ਉਹ ਥਾਂ ਈ ਮਰ ਜਾਵੇ ਜਿਹੜਾ ਸੱਦੇ ਤੋਂ ਨਾ ਆਵੇ।
ਲੱਗਦਾ ਸੋਨੂ ਸੀਤੋ ਦੇ ਗਾਣੇ ਲਿਖਦੀ ਆਂਟੀ, ਕਾਤਲ ਕਲਮ ਦੀ ਮਾਹਰ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ, ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ ਮਿਲਦੇ ਆਂ। ਬਾਏ ਬਾਏ ਸਾਰਿਆਂ ਨੂੰ।